ਦੋਸਤੋ, ਇੱਕ ਪਿੰਡ ਵਿੱਚ ਦੋ ਕਿਸਾਨ ਰਹਿੰਦੇ ਸੀ। ਇੱਕ ਦਾ ਨਾਂ ਨਰਿੰਦਰ ਸੀ ਤੇ ਇੱਕ ਰਘੂ ਸੀ। ਦੋਨੋਂ ਬਹੁਤ ਗਰੀਬ ਸੀ। ਬੜੀ ਮਿਹਨਤ ਕਰਕੇ ਉਹ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਭਰਦੇ ਸਨ। ਉਹਨਾਂ ਕੋਲ ਬੜੀ ਥੋੜੀ ਜਿਹੀ ਜ਼ਮੀਨ ਸੀ। ਉਹ ਦਿਨ ਰਾਤ ਕੰਮ ਕਰਦੇ ਤੇ ਫਿਰ ਉਹਨਾਂ ਦਾ ਗੁਜ਼ਾਰਾ ਚੱਲਦਾ ਸੀ। ਇੱਕ ਦਿਨ ਕੀ ਹੁੰਦਾ ਵਾ ਵੀ ਨਰਿੰਦਰ ਦੀ ਮੌਤ ਹੋ ਜਾਂਦੀ ਆ ਤੇ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਉਧਰ ਰਘੂ ਦੀ ਵੀ ਮੌਤ ਹੋ ਗਈ। ਦੋਨਾਂ ਕਿਸਾਨਾਂ ਦੀ ਇੱਕੇ ਦਿਨ ਹੀ ਮੌਤ ਹੋ ਜਾਂਦੀ ਆ। ਤੇ ਮਰਨ ਤੋਂ ਬਾਅਦ ਜਦੋਂ ਉਹ ਉੱਪਰ ਜਾਂਦੇ ਆ ਧਰਮਰਾਜ ਦੀ ਕਚਹਿਰੀ ਵਿੱਚ, ਤੇ ਧਰਮਰਾਜ ਉਹਨੂੰ ਪੁੱਛਦਾ ਵੀ ਮੈਨੂੰ ਇਹ ਦੱਸੋ ਵੀ ਤੁਹਾਡੀ ਪਿਛਲੀ ਜ਼ਿੰਦਗੀ 'ਚ ਕੋਈ ਕਮੀ, ਕੋਈ ਘਾਟ ਤਾਂ ਨਹੀਂ ਰਹਿ ਗਈ, ਤਾਂ ਕਿ ਮੈਂ ਜਿਹੜੀ ਤੁਹਾਨੂੰ ਹੁਣ ਨਵੀਂ ਜ਼ਿੰਦਗੀ ਦੇਣੀ ਆ ਉਹਦੇ ਵਿੱਚ ਉਹ ਦੁਬਾਰਾ ਨਾ ਹੋਵੇ। ਇਹ ਸੁਣ ਕੇ ਜਿਹੜਾ ਨਰਿੰਦਰ ਸੀ ਉਹ ਅੱਗੇ ਆਇਆ ਤੇ ਉਹਨੇ ਕਿਹਾ ਵੀ ਹੇ ਪ੍ਰਮਾਤਮਾ, ਤੁਸੀਂ ਮੈਨੂੰ ਬੜੀ ਦੁਖੀ ਜ਼ਿੰਦਗੀ ਦਿੱਤੀ ਆ ਤੇ ਮੇਰੇ ਕੋਲ ਕੁਛ ਵੀ ਨਹੀਂ ਸੀ ਹੈਗਾ। ਦਿਨ ਰਾਤ ਮੈਨੂੰ ਖੇਤਾਂ ਵਿੱਚ ਮਿਹਨਤ ਕਰਨੀ ਪੈਂਦੀ ਸੀ ਤੇ ਫਿਰ ਮੈਂ ਜੋ ਕਮਾਉਣਾ ਹਾਂ ਉਹਦੇ ਨਾਲ ਬੜੇ ਔਖੇ ਹੋ ਕੇ ਸਾਡਾ ਜਿਹੜਾ ਸੀ ਘਰ ਦਾ ਗੁਜ਼ਾਰਾ ਚੱਲਦਾ ਸੀ। ਨਾ ਤੇ ਮੈਂ ਆਪਣੀ ਜ਼ਿੰਦਗੀ 'ਚ ਕਦੀ ਚੱਜ ਦੇ ਕੱਪੜੇ ਪਾਏ ਆ, ਨਾ ਚੱਜ ਦਾ ਖਾਧਾ ਵਾ, ਤੇ ਨਾ ਹੀ ਮੈਂ ਦੂਸਰਿਆਂ ਦੀ ਤਰ੍ਹਾਂ ਕਦੀ ਜ਼ਿੰਦਗੀ ਦਾ ਮਜ਼ਾ ਲਿਆ ਜਿੱਦਾਂ ਦੂਸਰੇ ਜ਼ਿੰਦਗੀ ਨੂੰ ਇੰਜੋਏ ਕਰਦੇ ਆ। ਮੈਨੂੰ ਸਾਰਾ ਦਿਨ ਹੀ ਖੇਤਾਂ ਵਿੱਚ ਕੰਮ ਕਰਦੇ ਰਹੋ, ਜੋ ਥੋੜਾ ਬਹੁਤਾ ਮਿਲਿਆ ਉਹ ਖਾ ਲਿਆ, ਜਿਹੋ ਜਿਹਾ ਮੈਨੂੰ ਕੱਪੜਾ ਮਿਲਿਆ ਉਹੋ ਜਿਹਾ ਪਾ ਲਿਆ, ਤੇ ਮੇਰੇ ਤੇ ਹੱਥ ਹਮੇਸ਼ਾ ਹੀ ਖਾਲੀ ਰਹਿੰਦੇ ਸੀ। ਕਦੀ ਵੀ ਮੈਂ ਚੱਜ ਤਰ੍ਹਾਂ ਕੋਈ ਪੈਸਾ ਆਪਣੇ ਹੱਥਾਂ 'ਚ ਵੇਖਿਆ ਹੀ ਨਹੀਂ। ਤੁਸੀਂ ਮੈਨੂੰ ਕਿਹੋ ਜਿਹੀ ਡੰਗਰਾਂ ਵਰਗੀ ਜ਼ਿੰਦਗੀ ਦਿੱਤੀ ਸੀ ਪਹਿਲੇ ਆਹ ਵਾਲੇ ਜਨਮ ਵਿੱਚ। ਤੇ ਜਦੋਂ ਉਹ ਪਰਮਾਤਮਾ ਨੇ ਉਹਦੀ ਗੱਲ ਸੁਣੀ ਤੇ ਉਹਨੂੰ ਪੁੱਛਿਆ ਵੀ ਤੂੰ ਹੁਣ ਦੱਸ ਵੀ ਤੈਨੂੰ ਅਗਲੇ ਜਨਮ 'ਚ ਕਿਹੋ ਜਿਹਾ ਚਾਹੀਦਾ ਤੈਨੂੰ ਅਗਲਾ ਜਨਮ। ਕਿਸਾਨ ਜਿਹੜਾ ਸੀ ਨਰਿੰਦਰ, ਉਹਨੇ ਕਿਹਾ ਵੀ ਹੇ ਪਰਮਾਤਮਾ, ਵੀ ਮੈਨੂੰ ਇਸ ਤਰ੍ਹਾਂ ਦਾ ਬਣਾ ਦਿਓ ਅਗਲੇ ਜਨਮ ਵਿੱਚ ਕਿ ਮੈਂ ਕਿਸੇ ਨੂੰ ਕੁਝ ਦਵਾਂ ਨਾ, ਬਸ ਸਾਰੇ ਕੋਲੋਂ ਮੈਂ ਹੀ ਲਵਾਂ ਤੇ ਮੈਨੂੰ ਸਿਰਫ ਪਾਉਣ ਵਾਲਾ ਬਣਾਓ, ਦੇਣ ਵਾਲਾ ਨਾ ਬਣਾਓ। ਤੇ ਈਸ਼ਵਰ ਨੇ, ਉਹ ਵਾਹਿਗੁਰੂ ਨੇ ਹਾਮੀ ਭਰੀ ਤੇ ਕਿਹਾ ਵੀ ਅੱਛਾ, ਤੇਰੀ ਇਹ ਇੱਛਾ ਪੂਰੀ ਹੋ ਜੂਗੀ, ਤੂੰ ਕਦੀ ਵੀ ਕਿਸੇ ਨੂੰ ਆਪਣੇ ਹੱਥੀਂ ਕੁਛ ਨਹੀਂ ਦਊਂਗਾ ਤੇ ਤੂੰ ਬਸ ਪ੍ਰਾਪਤੀ ਕਰੇਂਗਾ, ਲਏਂਗਾ ਸਾਰਿਆਂ ਕੋਲੋਂ, ਤੇ ਤੂੰ ਹੁਣ ਜਾ। ਇਹਦੇ ਬਾਅਦ ਰਘੂ ਦੀ ਵਾਰੀ ਆਈ, ਯਾਨੀ ਕਿ ਦੂਸਰੇ ਕਿਸਾਨ ਦੀ। ਜਦੋਂ ਵਾਹਿਗੁਰੂ ਨੇ, ਉਹ ਪਰਮਾਤਮਾ ਨੇ ਉਹਦੇ ਵੱਲ ਵੇਖਿਆ ਤੇ ਉਹਨੂੰ ਪੁੱਛਿਆ ਵੀ ਜਿਹੜੀ ਤੈਨੂੰ ਮੈਂ ਆ ਜੀਵਨ ਦਿੱਤਾ ਸੀ, ਇਹਦੇ 'ਚ ਕੋਈ ਕਮੀ ਰਹਿ ਗਈ ਸੀ, ਕੋਈ ਘਾਟ ਸੀ ਤੇ ਮੈਨੂੰ ਦੱਸ। ਦੂਸਰਾ ਜਿਹੜਾ ਕਿਸਾਨ ਸੀ ਉਹਨੇ ਹੱਥ ਜੋੜ ਕੇ ਕਿਹਾ ਵੀ ਤੁਸੀਂ ਮੈਨੂੰ ਸਭ ਕੁਝ ਦਿੱਤਾ ਸੀ ਤੇ ਮੈਨੂੰ ਇਹਦੇ ਲਈ ਤੁਹਾਡਾ ਧੰਨਵਾਦ ਕਰਦਾ ਵਾਂ। ਮੈਨੂੰ ਬਹੁਤ ਸੋਹਣਾ ਪਰਿਵਾਰ ਮਿਲਿਆ ਤੇ ਮੈਨੂੰ ਜਿੰਨੀ ਕੁ ਜ਼ਮੀਨ ਸੀ ਮਿਹਨਤ ਕਰਕੇ ਮੈਂ ਜੋ ਕਮਾਉਣਾ ਹਾਂ ਉਹਦੇ ਨਾਲ ਆਪਣਾ ਤੇ ਆਪਣੇ ਘਰ ਵਾਲਿਆਂ ਦਾ ਪੇਟ ਬਹੁਤ ਵਧੀਆ ਤਰੀਕੇ ਨਾਲ ਭਰ ਲੈਂਦਾ ਹਾਂ।
ਮੈਨੂੰ ਹਰ ਇੱਕ ਚੀਜ਼ ਜੋ ਤੁਸੀਂ ਦਿੱਤੀ ਨਾ, ਉਹਦੇ ਲਈ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਉਹਦੇ ਲਈ। ਪਰ ਇੱਕ ਗੱਲ ਮੇਰੇ ਦਿਲ 'ਚ ਹਰ ਵੇਲੇ ਚੁੱਭਦੀ ਰਹਿੰਦੀ ਸੀ ਕਿ ਜਿਹੜੇ ਇੰਨੇ ਜਿਹੜੇ ਆ ਭੁੱਖੇ ਪਿਆਸੇ ਲੋਕ ਹੁੰਦੇ, ਕਈ ਵਾਰ ਮੇਰੇ ਦਰਵਾਜ਼ੇ 'ਤੇ ਕੋਈ ਮੰਗਣ ਆਉਂਦਾ ਸੀ ਤੇ ਮੇਰੇ ਕੋਲ ਇੰਨਾ ਹੁੰਦਾ ਹੀ ਨਹੀਂ ਕਿ ਮੈਂ ਕਿਸੇ ਨੂੰ ਦੇ ਸਕਾਂ। ਉਸ ਵੇਲੇ ਮੇਰਾ ਦਿਲ ਬੜਾ ਹੀ ਦੁਖੀ ਹੁੰਦਾ ਸੀ। ਮੈਂ ਉਹਨਾਂ ਨੂੰ ਪੀਣ ਨੂੰ ਕੁਛ ਦੇ ਸਕਾਂ, ਉਹਨਾਂ ਨੂੰ ਖਾਣ ਨੂੰ ਕੋਈ ਰੋਟੀ ਦੇ ਸਕਾਂ, ਜੇ ਕੋਈ ਨੰਗਾ ਆਉਂਦਾ ਸੀ ਜਿਹਨੂੰ ਕੱਪੜਾ ਚਾਹੀਦਾ ਸੀ ਉਹਨੂੰ ਮੈਂ ਕੱਪੜਾ ਦੇ ਸਕਾਂ। ਤੇ ਮੈਨੂੰ ਇਹ ਵਾ ਕਿ ਮੇਰੇ ਦਰਵਾਜ਼ੇ ਤੋਂ ਕੋਈ ਭੁੱਖਾ ਵਾਪਸ ਨਾ ਜਾਵੇ। ਉਹ ਪਰਮਾਤਮਾ ਨੇ ਮੁਸਕਰਾਉਂਦੇ ਹੋਏ ਉਹ ਕਿਸਾਨ ਨੂੰ ਪੁੱਛਿਆ ਵੀ ਅੱਛਾ, ਤੈਨੂੰ ਅਗਲੇ ਜਨਮ ਵਿੱਚ ਕੀ ਚਾਹੀਦਾ ਵਾ, ਉਹ ਤੂੰ ਦੱਸ। ਤੇ ਉਸ ਕਿਸਾਨ ਨੇ ਕਿਹਾ ਵੀ ਮੈਨੂੰ ਐਸ ਕਾਬਲ ਬਣਾ ਦਿਓ, ਕੋਈ ਭੁੱਖਾ ਪਿਆਸਾ ਇਨਸਾਨ ਮੇਰੇ ਦਰਵਾਜ਼ੇ ਤੋਂ ਖਾਲੀ ਵਾਪਸ ਨਾ ਜਾਵੇ, ਮੈਂ ਸਭ ਨੂੰ ਕੁਝ ਨਾ ਕੁਝ ਜ਼ਰੂਰ ਦੇ ਸਕਾਂ, ਮੈਂ ਦੇਣ ਵਾਲਾ ਬਣਾਂ, ਮੈਂ ਸਭ ਦੀ ਮਦਦ ਕਰ ਸਕਾਂ। ਪਰਮਾਤਮਾ ਨੇ ਇਹਦੀ ਹਾਮੀ ਭਰ ਦਿੱਤੀ ਤੇ ਉਹ ਕਹਿੰਦਾ ਵੀ ਕਿ ਮੈਂ ਤੇਰੀ ਵੀ ਇਹ ਇੱਛਾ ਪੂਰੀ ਕਰ ਦੇਵਾਂਗਾ। ਤੇ ਅਗਲੇ ਜਨਮ ਵਿੱਚ ਉਹਨਾਂ ਦੋਨਾਂ ਨੇ ਦੁਬਾਰਾ ਉਸੇ ਪਿੰਡ ਵਿੱਚ ਜਨਮ ਲਿਆ। ਦੋਵੇਂ ਇਕੱਠੇ ਵੱਡੇ ਹੋਏ, ਪਰ ਉਹਨਾਂ ਦੀ ਕਿਸਮਤ ਇੱਕ ਵਰਗੀ ਨਹੀਂ ਸੀ, ਦੋਵਾਂ ਦੀ ਕਿਸਮਤ ਵੱਖਰੀ ਸੀ। ਜਿਹੜਾ ਪਹਿਲਾ ਕਿਸਾਨ ਸੀ, ਜਿੱਦਾਂ ਨਰਿੰਦਰ ਸੀ, ਉਹਨੇ ਜਿੱਦਾਂ ਕਿਹਾ ਸੀ ਕਿ ਮੈਨੂੰ ਸਭ ਕੁਛ ਮਿਲੇ, ਮੈਂ ਕਿਸੇ ਨੂੰ ਕੁਝ ਨਾ ਦੇਵਾਂ, ਤੇ ਉਹ ਬਣ ਗਿਆ ਪਿੰਡ 'ਚ ਸਭ ਤੋਂ ਵੱਡਾ ਭਿਖਾਰੀ। ਵੀ ਕਿਉਂਕਿ ਭਿਖਾਰੀ ਸਾਰਿਆਂ ਕੋਲੋਂ ਲੈਂਦਾ ਵਾ, ਪਰ ਕਿਸੇ ਨੂੰ ਕੁਛ ਉਹ ਦਿੰਦਾ ਨਹੀਂ ਹੈਗਾ, ਨਾ ਉਹਨੂੰ ਦੇਣ ਦੀ ਜ਼ਰੂਰਤ ਹੁੰਦੀ ਆ, ਕਿਉਂਕਿ ਉਹ ਹਰ ਕਿਸੇ ਕੋਲੋਂ ਲੈ ਰਿਹਾ ਹੁੰਦਾ ਵਾ। ਜਿਹੜਾ ਦੂਸਰਾ ਕਿਸਾਨ ਸੀ, ਉਹਨੇ ਕਿਹਾ ਸੀ ਕਿ ਮੈਂ ਦੂਜਿਆਂ ਨੂੰ ਦੇ ਹੀ ਸਕਾਂ, ਮੈਨੂੰ ਕਿਸੇ ਕੋਲੋਂ ਮੰਗਣ ਦੀ ਜ਼ਰੂਰਤ ਨਾ ਪਵੇ, ਤੇ ਉਹ ਬਣ ਗਿਆ ਪਿੰਡ ਦਾ ਸਭ ਤੋਂ ਵੱਡਾ ਅਮੀਰ ਆਦਮੀ। ਜਿਹੜਾ ਵੀ ਉਹਦੇ ਘਰ ਆਉਂਦਾ, ਉਹ ਉਹਨੂੰ ਸਾਰੇ ਕੋਈ ਵੀ ਖਾਲੀ ਹੱਥ ਉਹਦੇ ਘਰੋਂ ਵਾਪਸ ਨਾ ਜਾਂਦੇ। ਉਹ ਹਰ ਇੱਕ ਦੀ ਮਦਦ ਕਰਦਾ, ਗਰੀਬਾਂ ਨੂੰ ਖਾਣਾ ਖਿਲਾਉਂਦਾ, ਜ਼ਰੂਰਤਮੰਦਾਂ ਨੂੰ ਚੀਜ਼ਾਂ ਦਿੰਦਾ, ਉਹਨਾਂ ਦੀ ਮਦਦ ਕਰਦਾ। ਸੋ ਦੋਸਤੋ, ਅਸੀਂ ਜਿਸ ਤਰ੍ਹਾਂ ਦੀ ਵੀ ਸੋਚ ਰੱਖਦੇ ਹਾਂ, ਸਾਨੂੰ ਉਹ ਪਰਮਾਤਮਾ ਉਸੇ ਤਰ੍ਹਾਂ ਹੀ ਦੇ ਦਿੰਦਾ ਵਾ, ਜਿੱਦਾਂ ਦੀ ਸਾਡੀ ਸੋਚ ਹੁੰਦੀ ਆ। ਤੇ ਐਸੇ ਲਈ ਕਹਿੰਦੇ ਆ ਨਾ ਕਿ Positive ਸੋਚ ਰੱਖਣੀ ਚਾਹੀਦੀ ਆ। ਸਿਆਣੇ ਵੀ ਕਹਿੰਦੇ ਹੁੰਦੇ ਆ, ਜੇ ਤੁਸੀਂ ਹੈ ਨਾ ਹੈ ਨਾ ਕਰਦੇ ਰਹੋਗੇ ਨਾ, ਹੈ ਨਾ ਹੀ ਵਰਤਣ ਲੱਗ ਜਾਂਦੀ ਆ, ਫਿਰ ਬੰਦੇ ਕੋਲ ਸਾਰਾ ਕੁਛ ਹੀ ਮੁੱਕਣ ਲੱਗ ਜਾਂਦਾ। ਇਸ ਲਈ ਕਦੀ ਵੀ ਐ ਨਹੀਂ ਕਰਨਾ ਚਾਹੀਦਾ ਮੇਰੇ ਕੋਲ ਹੈ ਹੀ ਨਹੀਂ ਕੁਛ, ਲੈ ਸਾਡੇ ਕੋਲ ਆਹ ਨਹੀਂ ਹੈਗਾ, ਸਾਡੇ ਕੋਲ ਨਹੀਂ ਹੈਗਾ। ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ, ਜੋ ਉਹਨੇ ਦਿੱਤਾ ਬਹੁਤ ਦਿੱਤਾ ਵਾ। ਤੇ ਦੋਸਤੋ, ਜ਼ਿੰਦਗੀ 'ਚ ਹਰ ਇੱਕ ਚੀਜ਼ ਦੇ ਜਿਹੜੇ ਆ ਨਾ ਦੋ ਉਹਦੇ ਪਾਸੇ ਹੁੰਦੇ ਆ, ਇੱਕ Positive ਇੱਕ ਨੈਗੇਟਿਵ। ਇਹ ਹੁਣ ਸਾਡੇ ਤੇ ਡਿਪੈਂਡ ਕਰਦਾ ਵੀ ਅਸੀਂ ਕਿਹਦੇ ਵੱਲ ਵੇਖਣਾ, ਅਸੀਂ Positive ਵੱਲ ਵੇਖਣਾ, ਅਸੀਂ ਨੈਗੇਟਿਵ ਵੱਲ ਵੇਖਣਾ। ਜਿੱਦਾਂ ਪਹਿਲਾ ਕਿਸਾਨ ਸੀ, ਉਹਨੇ ਸਿਰਫ ਆਪਣੀਆਂ ਪਰੇਸ਼ਾਨੀਆਂ ਵੱਲ ਧਿਆਨ ਦਿੱਤਾ, ਮੇਰੇ ਕੋਲ ਆਹ ਹੈ ਨਹੀਂ, ਮੈਨੂੰ ਆਹ ਪਰੇਸ਼ਾਨੀ ਆ। ਪਰ ਜੋ ਉਹਦੀ ਚੰਗਾ ਸੀ, ਉਹਦੀ ਜ਼ਿੰਦਗੀ 'ਚ ਸੋਹਣਾ ਪਰਿਵਾਰ ਮਿਲਿਆ ਸੀ, ਦੋਸਤ ਮਿੱਤਰ ਮਿਲੇ ਸੀ, ਪੈਲੀ ਵੀ ਮਿਲੀ ਸੀ ਥੋੜ੍ਹੀ ਬਹੁਤੀ, ਪਰ ਉਹਦੀ ਉਹਨੂੰ ਕਦਰ ਹੀ ਨਹੀਂ ਸੀ ਹੈਗੀ, ਨਾ ਹੀ ਉਹਦੇ 'ਚ ਇੱਛਾ ਸੀ ਕਿ ਉਸ ਨਾਲ ਮਿਲ ਵਰਤ ਕੇ ਕਿਸੇ ਨਾਲ ਰਹਿ ਸਕੇ। ਉਹ ਮਾਇਨੇ ਰੱਖਦਾ ਕਿ ਤੁਹਾਡਾ ਨਜ਼ਰੀਆ ਕੀ ਹੈਗਾ। ਹੁਣ ਸਭ ਤੋਂ ਵੱਡੀ ਗੱਲ ਆ ਵੀ ਸਾਡਾ ਨਜ਼ਰੀਆ ਕੀ ਹੈਗਾ। ਜੇ ਤੁਹਾਡੇ ਤੇ ਕੋਈ ਪ੍ਰੋਬਲਮ ਆ ਗਈ ਆ, ਹੈ ਨਾ, ਤੇ ਉਹਨੂੰ ਤੁਸੀਂ Positive ਤਰੀਕੇ ਨਾਲ ਦੇਖ ਰਹੇ ਹੋ ਤੇ ਉਹ ਪ੍ਰੋਬਲਮ ਜਿਹੜੀ ਆ ਉਹ ਆਸਾਨੀ ਨਾਲ ਜਿਹੜੀ ਹੱਲ ਹੋ ਜਾਊਗੀ, ਤੁਸੀਂ ਅੱਗੇ ਤੁਰ ਪਓਗੇ ਆਪਣੀ ਜ਼ਿੰਦਗੀ ਵਿੱਚ। ਤੇ ਜੇ ਤੁਸੀਂ ਨੈਗੇਟਿਵ ਸੋਚਣਾ ਸ਼ੁਰੂ ਕਰ ਦੋਗੇ ਤੇ ਨਾ ਤੇ ਉਹ ਪ੍ਰੋਬਲਮ ਹੱਲ ਹੋਣੀ ਆ, ਜਿਹੜੇ ਤੁਹਾਡੇ ਆਪਣੇ ਆਲੇ ਦੁਆਲੇ ਤੁਹਾਡੇ ਭੈਣ ਭਰਾ, ਦੋਸਤ ਮਿੱਤਰ, ਉਹ ਵੀ ਪਰੇਸ਼ਾਨ ਹੋਣਗੇ। ਇਸ ਲਈ ਹਮੇਸ਼ਾ Positive ਰਹੋ। ਜੇ ਕੋਈ ਪਰੇਸ਼ਾਨੀ ਆਉਂਦੀ ਵੀ ਆ ਤੇ ਉਹਨੂੰ ਠੰਡੇ ਦਿਮਾਗ ਨਾਲ ਹੱਲ ਕਰੋ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਪਿਆਰੀ ਕਹਾਣੀ ਦੇ ਨਾਲ। ਆਪਣਾ ਰੱਖੋ ਬਹੁਤ ਜ਼ਿਆਦਾ ਖਿਆਲ। ਫਿਰ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।